ਪਰਮਜੀਤ ਹੰਸ ਹਰ ਵਾਰ ਚੱਲ ਰਹੇ ਮੁੱਦਿਆਂ ਤੇ ਬੇਬਾਕੀ ਦੇ ਨਾਲ ਆਪਣੀ ਰਾਏ ਰੱਖਦੇ ਨੇ ਤੇ ਖੁੱਲ੍ਹ ਕੇ ਆਪਣੇ ਵਿਚਾਰ ਲੋਕਾਂ ਨਾਲ ਸਾਂਝੇ ਕਰਦੇ ਨੇ ਤੇ ਹੁਣ ਉਹਨਾਂ ਨੇ ਦਿਲਜੀਤ ਦੋਸਾਂਝ ਤੇ ਨਵੀਂ ਵੀਡੀਓ ਪੋਸਟ ਕੀਤੀ ਹੈ। ਦਰਅਸਲ ਦਿਲਜੀਤ ਦੋਸਾਂਝ ਨੇ ਅੰਬਾਨੀਆਂ ਦੇ ਫੰਕਸ਼ਨ 'ਚ ਜੋ ਧੂਮਾਂ ਮਚਾਈਆਂ ਨੇ, ਉਸ ਬਾਬਤ ਪਰਮਜੀਤ ਹੰਸ ਉਹਨਾਂ ਨੇ ਗੱਲ ਕੀਤੀ ਹੈ। ਉਧਰ ਨਾਲ ਹੀ ਦੂਜੇ ਜੋ ਗਾਇਕ ਦੂਜਿਆਂ ਨੂੰ ਨੀਵਾਂ ਦਿਖਾਉਂਦੇ ਨੇ, ਉਹਨਾਂ ਦੀ ਰੇਲ ਵੀ ਬਣਾਈ ਹੈ ਤੇ ਕਿਹਾ ਕਿ ਸੋਚਣ ਵਾਲੀ ਗੱਲ ਹੈ ਕਿ ਦਿਲਜੀਤ ਦੋਸਾਂਝ ਹੀ ਕਿਉਂ ਹਰ ਵੱਡੇ ਇਵੈਂਟਾਂ ਦਾ ਹਿੱਸਾ ਬਣਦਾ ਹੈ। ਉਹਨਾਂ ਕਿਹਾ ਕਿ ਦਿਲਜੀਤ 'ਚ ਬਹੁਤ ਹਲੀਮੀ ਹੈ ਅਤੇ ਬਹੁਤ ਡਾਊਨ ਟੂ ਅਰਥ ਇਹ ਗਾਇਕ ਹੈ। ਉਹ ਕਿਸੇ ਵੀ ਕੰਟਰੋਵਰਸੀ ਦੇ ਵਿੱਚ ਨਹੀਂ ਆਉਂਦਾ, ਉਹ ਕਦੇ ਹੰਕਾਰੀ ਹੋਈ ਕੋਈ ਗੱਲ ਨਹੀਂ ਕਰਦਾ। ਇਸ ਤੋਂ ਇਲਾਵਾ ਪਰਮਜੀਤ ਹੰਸ ਨੇ ਬਿਨਾਂ ਕਿਸੇ ਸਿੰਗਰ ਦਾ ਨਾਮ ਲਏ ਉਹਨਾਂ ਦੇ ਰਵੱਈਏ ਤੇ ਰੇਲ ਬਣਾ ਦਿੱਤੀ ਉਹਨਾਂ ਦੀ। ਉਹਨਾਂ ਕਿਹਾ ਕਿ ਹੋਰ ਬਹੁਤ ਸਿੰਗਰ ਨੇ ਜੋ ਆਪਣੇ ਆਪ ਨੂੰ ਸਭ ਤੋਂ ਵੱਡੇ ਸਟਾਰ ਸਮਝਦੇ ਨੇ, ਫਿਰ ਕਿਉਂ ਨਹੀਂ ਉਹਨਾਂ ਨੂੰ ਇਹੋ ਜਿਹੇ ਸ਼ੋਅ ਮਿਲਦੇ। ਇਸ ਤੋਂ ਇਲਾਵਾ ਕੰਗਣਾ ਰਣੌਤ ਤੇ ਦਿਲਜੀਤ ਵਿਚਲੇ ਹੋਏ ਵਿਵਾਦ ਤੇ ਵੀ ਉਹਨਾਂ ਨੇ ਖੁੱਲ੍ਹ ਕੇ ਵਿਚਾਰ ਰੱਖੇ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਹਾਂਜੀ ਪੰਜਾਬੀਓ, ਕੀ ਹਾਲ ਹੈ? ਠੀਕ ਠਾਕ ਹੋ? ਦਿਲਜੀਤ ਦੋਸਾਂਝ। ਅੱਜ ਮੈਂ ਦਿਲਜੀਤ ਦੀ ਗੱਲ ਕਿਉਂ ਕਰਨ ਲੱਗਾ, ਕਿਉਂਕਿ ਕੁਛ ਇੱਕ ਦਿਨਾਂ ਤੋਂ, 2-3 ਦਿਨਾਂ ਤੋਂ ਤੁਸੀਂ ਸਕਰੋਲ ਕਰ ਰਹੇ ਹੋ ਫੋਨ ਆਪਣੇ ਨੂੰ, ਬੇਸ਼ੱਕ ਫੇਸਬੁੱਕ ਖੋਲ ਲਓ, ਇੰਸਟਾਗ੍ਰਾਮ ਖੋਲ ਲਓ, YouTube ਖੋਲ ਲਓ, ਸਾਡੇ ਇੱਥੇ ਟਿਕਟੌਕ ਵੀ ਚੱਲਦਾ, ਕੁਛ ਵੀ ਤੁਸੀਂ ਖੋਲ ਲਓ, ਹਰ ਤੀਜੀ ਵੀਡੀਓ ਆਉਂਦੀ ਆ ਅਨੰਤ ਤੇ ਰਾਧਿਕਾ ਦੇ ਵਿਆਹ ਦੀ, ਜਿਹੜੇ ਅੰਬਾਨੀ ਪਰਿਵਾਰ ਦੇ ਵਿੱਚ ਵਿਆਹ ਚੱਲ ਰਿਹਾ। ਗੱਲ ਇਹ ਹੈ ਕਿ ਦਿਲਜੀਤ ਦੋਸਾਂਝ ਉਸ ਹਰ ਜਗ੍ਹਾ ਤੇ ਕਿਉਂ ਗਾ ਰਿਹਾ, ਕਿਉਂ ਪਰਫਾਰਮ ਕਰ ਰਿਹਾ ਜਿੱਥੇ ਕੋਈ ਪੰਜਾਬੀ ਸਿੰਗਰ ਸੁਪਨਾ ਵੀ ਨਹੀਂ ਲੈ ਸਕਦਾ? ਉਹਦਾ ਕਾਰਨ ਇਹ ਆ ਕਿ ਕਿਉਂਕਿ ਰੱਬ ਬੜਾ ਬੇਅੰਤ ਆ। ਮੈਂ ਰੱਬ ਨੂੰ ਵੀ ਇਹਦੇ ਵਿੱਚ ਸ਼ਾਮਿਲ ਕਰਾਂਗਾ ਕਿ ਰੱਬ ਸਾਰਾ ਕੁਝ ਦੇਖਦਾ। ਉਹ ਬੰਦਾ ਜਿੱਥੇ ਸਾਡੇ ਪੰਜਾਬੀ ਦੇ ਜਿਹੜੇ ਸਿੰਗਰ ਨੇ ਪੰਜਾਬ ਦੇ ਵਿੱਚ ਕਹਿ ਲਓ, ਚੰਡੀਗੜ੍ਹ 'ਚ ਬੈਠੇ, ਮੈਨੂੰ ਪਤਾ ਕੁਛ ਇੱਕ ਲੋਕਾਂ ਨੂੰ ਹੁਣ ਅੱਗ ਜਿਹੀ ਤਾਂ ਲੱਗਣੀ ਆ, ਮੈਨੂੰ ਪਤਾ ਹੈ, ਸੱਚ ਮੇਰੇ ਤੋਂ ਕਹਿ ਹੋ ਜਾਂਦਾ। ਜਿਹੜੇ ਲੋਕਾਂ ਦੀਆਂ ਇੱਕ ਦੂਸਰੇ ਲੱਤਾਂ ਖਿੱਚਣ ਤੇ ਲੱਗੇ ਹੋਏ ਨੇ, ਜਿਹੜੇ ਸਟੇਜਾਂ ਤੇ ਫੁਕਰੀਆਂ ਮਾਰਦੇ ਨੇ, ਲੜੀ ਜਾਂਦੇ ਨੇ, ਤੇ ਜਿਹੜੇ ਕਹਿੰਦੇ ਨੇ ਆਪਣਾ ਪੈਰ ਦਾ ਨਹੁੰ ਦਿਖਾ ਕੇ ਕਹਿੰਦੇ ਕਿ ਆ ਮੇਰੇ ਫਲਾਨਾ ਸਿੰਗਰ ਮੇਰੇ ਗੂਠੇ ਦੇ ਨਹੁੰ ਵਰਗਾ ਵੀ ਨਹੀਂਗਾ, ਇਹ ਉਹਨਾਂ ਦੇ ਮੂੰਹ ਤੇ ਦਿਲਜੀਤ ਹਰ ਤੀਜੇ ਚੌਥੇ ਪੰਜਵੇਂ 10ਵੇਂ ਦਿਨ ਚਪੇੜ ਮਾਰਦਾ ਠਾਹ ਕਰਕੇ। ਤੁਸੀਂ ਇੰਨੀ ਜੋਗੇ ਹੀ ਹੋ, ਠੀਕ ਹੈ, ਤੁਹਾਡਾ ਨਾਮ ਹੋ ਗਿਆ, ਪਤਾ ਨਹੀਂ ਕਿੱਦਾਂ ਹੋ ਗਿਆ ਤੁਹਾਡਾ ਨਾਮ, ਬਸ ਰੱਬ ਵੀ ਕਈ ਵਾਰੀ ਨਾ ਗਲਤ ਬੰਦਿਆਂ ਦੀਆਂ ਝੋਲੀਆਂ ਭਰੀ ਜਾਂਦਾ ਰਹਿੰਦਾ। ਤੇ ਫੁਕਰਾਪਨ ਤੁਹਾਡੇ ਇੱਥੇ ਬੈਠਾ, ਇੱਥੇ ਤੁਹਾਡੇ ਫੁਕਰਾਪਨ ਬੈਠਾ ਤੇ ਦਿਲਜੀਤ ਦੇ ਨਸੀਬ ਇੱਥੇ ਸੋਹਣੇ ਲਿਖੇ ਗਏ ਨੇ। ਕਿਉਂ ਲਿਖੇ ਗਏ ਨੇ ਇਹ ਵੀ ਮੈਂ ਦੱਸਦਾ। ਕਿਸੇ ਦਿਨ ਅੰਬਾਨੀ ਇਹਨਾਂ ਦੇ ਵਿਆਹ ਦੀ ਪੂਰੀ ਗੱਲ ਵੀ ਕਰਾਂਗਾ, ਕੀ ਉਹਦੇ ਵਿੱਚ ਚੰਗਾ ਕੀ ਮਾੜਾ, ਉੱਤੇ ਇੱਕ ਲੰਬਾ ਜਿਹਾ ਪ੍ਰੋਗਰਾਮ ਕਰਾਂਗੇ, ਬੜਾ ਕੁਝ ਗੱਲ ਕਰਨ ਵਾਲਾ। ਤੇ ਗੱਲ ਇਹ ਹੈ ਕਿ ਅੱਜ ਸਿਰਫ ਦਿਲਜੀਤ ਦੋਸਾਂਝ ਦੀ ਮੈਂ ਗੱਲ ਕਰਨ ਲੱਗਾ। ਦਿਲਜੀਤ ਦੋਸਾਂਝ ਦੀਆਂ ਤੁਸੀਂ ਜਿੰਨੀਆਂ ਹੀ ਵੀਡੀਓ ਵੇਖੋ, ਉਹ ਬੰਦਾ ਕਿਸੇ ਕੰਟਰੋਵਰਸੀ ਵਿੱਚ ਨਹੀਂ ਆਉਂਦਾ। ਕਿਉਂ ਕਾਮਯਾਬ ਆ? ਕਿਉਂਕਿ ਸਾਡੇ ਜਿਹੜੇ ਪੰਜਾਬ ਦੇ ਸਿੰਗਰ ਨੇ ਨਾ, ਉਹਨਾਂ ਕੋਲੋਂ ਬੇਸ਼ੱਕ ਉਹ ਵੀ ਪੰਜਾਬੀ ਆ, ਪਰ ਇਹਨਾਂ ਜਿਹੜੇ ਸਿੰਗਰ ਸਾਡੇ ਪੰਜਾਬ ਦੇ ਵਿੱਚ ਜਾਂ ਜਿਹੜੇ ਚੰਡੀਗੜ੍ਹ ਜਾ ਕੇ ਰਹਿ ਰਹੇ ਨੇ, ਉਹਦੇ ਸਾਰਿਆਂ ਨਾਲੋਂ ਅਲੱਗ ਉਹਨੇ ਆਪਣੇ ਆਪ ਨੂੰ ਕਰ ਲਿਆ, ਵੱਖਰਾ ਬਣਾ ਲਿਆ। ਕਿਸੇ ਕੰਟਰੋਵਰਸੀ ਵਿੱਚ ਨਹੀਂ ਆਉਂਦਾ, ਕਦੇ ਹੰਕਾਰੀ ਹੋਈ ਗੱਲ ਨਹੀਂ ਕਰੇਗਾ। ਔਰ ਇੱਕੋ ਇੱਕ ਉਹ ਬੰਦਾ ਆ ਜਿਸ ਬੰਦੇ ਨੇ, ਦੇਖੋ ਨਿੱਕੂ ਤੇ ਦਿੱਕਤ ਆਈ ਸੀਗੀ, ਲੋਕਾਂ ਨੇ ਤਾਂ ਉੱਦਾਂ ਹੀ ਵੀਡੀਓ ਦੋ ਚੌ ਨੇ ਪਾਤੀਆਂ ਹੋਣਗੀਆਂ, ਪਰ ਉਹਨੇ ਬੰਦੇ ਨੇ ਪ੍ਰੈਕਟੀਕਲੀ ਵੀ 5 ਲੱਖ ਭੇਜਿਆ ਸੀ। ਨਿੱਕੂ ਚੰਗਾ ਮਾੜਾ ਉਹ ਬਾਅਦ ਦੀਆਂ ਗੱਲਾਂ ਨੇ। ਔਰ ਇੱਕੋ ਇੱਕ ਬੰਦਾ ਇਹੋ ਆ ਜਿਹੜਾ ਪੰਜਾਬ ਦੀ ਖਾਤਰ ਪੰਜਾਬ ਦੀਆਂ ਔਰਤਾਂ ਨੂੰ ਜੋ ਕਿਹਾ ਸੀਗਾ ਉਹ ਕੁੜੀ ਨੇ, ਜਿਹੜੀ ਫਿਲਮੀ ਐਕਟਰੈਸ, ਕੀ ਨਾਂ ਉਹਦਾ, ਕੰਗਨਾ ਰਣੌਤ, ਉਹਨੇ ਜਿਹੜਾ ਪੰਜਾਬੀਆਂ ਦੀਆਂ ਲੇਡੀਜ਼ ਬਾਰੇ ਕਿਹਾ ਸੀਗਾ, 100-100 ਰੁਪਈਆ ਲੈ ਕੇ ਜਾਂਦੀਆਂ ਤੇ ਧਰਨੇ ਬਾਰੇ, ਦਿਲਜੀਤ ਡਟ ਕੇ ਖੜਾ ਸੀ ਔਰ ਡਟ ਕੇ ਉਸ ਬੰਦੇ ਨੇ ਪੰਜਾਬੀਆਂ ਖਾਤਰ ਰਣੌਤ ਨੂੰ ਨੁੱਕਰ ਹੀ ਲਾਤਾ ਸੀਗਾ, ਤੁਹਾਨੂੰ ਯਾਦ ਹੋਏਗਾ। ਤੇ ਉਹ ਚੰਗੇ ਮੁੱਦਿਆਂ ਤੇ ਗੱਲ ਵੀ ਕਰਦਾ ਹੈ ਪੰਜਾਬ ਦੇ, ਬੇਸ਼ੱਕ ਉਹ ਪੰਜਾਬ ਤੋਂ ਦੂਰ ਹੋ ਗਿਆ, ਪਰ ਪੰਜਾਬ ਦੇ ਵਿੱਚ ਰਹਿਣ ਵਾਲੇ ਸਿੰਗਰਾਂ ਨਾਲੋਂ ਜ਼ਿਆਦਾ ਉਹ ਜੁੜਿਆ ਹੋਇਆ। ਪੰਜਾਬੀਅਤ ਦੀ ਵੀ ਗੱਲ ਕਰਦਾ ਔਰ ਧਰਨੇ ਦੀ ਵੀ ਉਹਨੇ ਹਰ ਵਾਰ ਜਿਹੜਾ ਅੰਦੋਲਨ, kisan andolan ਹੁਣ ਵੀ ਚੱਲ ਰਿਹਾ ਤੇ ਪਿਛਲੀ ਵਾਰੀ ਵੀ ਉਹਨੇ ਡਟ ਕੇ ਗੱਲ ਕੀਤੀ ਔਰ ਕੰਗਨਾ ਰਣੌਤ ਨੂੰ ਨੁੱਕਰੇ ਲਾਇਆ ਉਹਨੇ, ਇੱਕ ਇੱਕ ਗੱਲ ਦਾ ਜਵਾਬ ਦੇ ਕੇ ਦੁਸ਼ਮਣੀ ਪਾਈ ਉਹਨੇ। ਤੇ ਉਹ ਬੰਦੇ ਦੀਆਂ ਵੀਡੀਓ ਤੁਸੀਂ ਦੇਖੋ, ਕਦੇ ਫੁਕਰਾਪਨ ਨਹੀਂ ਤੁਹਾਨੂੰ ਮਹਿਸੂਸ ਹੋਏਗਾ। ਕਿਤੇ ਚਾਹ ਬਣਾ ਰਿਹਾ, ਕਿਤੇ ਸਬਜ਼ੀਆਂ ਬਣਾ ਰਿਹਾ, ਤੁੜਕੇ ਲਾ ਰਿਹਾ, ਚੱਪਲਾਂ ਪਾ ਕੇ ਤੁਰਿਆ ਫਿਰਦਾ ਹੁੰਦਾ। ਫਿਰ ਮਿਊਜ਼ੀਸ਼ੀਅਨਾਂ ਨਾਲ ਵਿਵਹਾਰ ਉਸ ਬੰਦੇ ਦਾ ਕਮਾਲ ਦਾ ਹੁੰਦਾ, ਆਪਣੀ ਟੀਮ ਦੇ ਨਾਲ, ਜਿਹੜਾ ਬੜਾ ਜ਼ਰੂਰੀ ਹੈ। ਤੇ ਜਿੰਨੀ ਸਾਦਗੀ ਨਾਲ ਉਹ, ਮੈਨੂੰ ਉਹਦੇ ਵੀਡੀਓ ਬਹੁਤ ਪਸੰਦ ਆ, ਮੈਂ ਬਹੁਤ ਦੇਖਦਾ ਹੁੰਦਾ। ਅਸੀਂ ਹਾਲਾਂਕਿ ਕੋਈ ਕਾਫੀ ਸਾਲ ਪਹਿਲਾਂ ਅਸੀਂ ਇਕੱਠੇ ਪ੍ਰੋਗਰਾਮ ਵੀ ਇੱਕੋ ਸਟੇਜ ਤੇ ਗਾਇਆ ਵੀ ਸੀਗਾ, ਮੈਂ, ਦਿਲਜੀਤ, ਹੋਰ ਵੀ ਸਿੰਗਰ ਸਨ। ਤੇ ਉਦੋਂ ਜੀਨ ਸੂਟ ਪਾਏ, ਮੇਰੇ ਤੋਂ ਫੋਟੋ ਫੋਟੋ ਪਈਆਂ ਨੇ ਜੀ, ਪਰ ਮੈਂ ਬਹੁਤਾ ਸੈਲੀਬ੍ਰਿਟੀਜ਼ ਨਾਲ ਫੋਟੋ ਸ਼ੇਅਰ ਘੱਟ ਕਰਦਾ ਹੁੰਨਾ। ਤੇ ਕਿਸੇ ਦਿਨ ਦਿਖਾਵਾਂਗਾ ਤੁਹਾਨੂੰ, ਕਦੇ ਪੋਸਟ ਨਹੀਂ ਕੀਤੀਆਂ, ਫੋਟੋ ਮੇਰੀਆਂ ਪਈਆਂ ਨੇ ਉਹਨਾਂ ਨਾਲ। ਸੋ ਇੱਥੇ ਇੱਕ ਗਾਉਂਦਾ ਪੰਜਾਬ ਮੇਲਾ ਹੁੰਦਾ ਸੀਗਾ, ਉਹਦੇ ਵਿੱਚ ਅਸੀਂ ਇਕੱਠੇ ਪ੍ਰੋਗਰਾਮ ਕੀਤਾ, ਨਾਗਰਾ ਫਾਲ ਨਹੀਂ, ਸੌਰੀ, ਇੱਥੇ ਵੰਡਰਲੈਂਡ। ਐਨੀਵੇ, ਤੇ ਦਿਲਜੀਤ ਅੱਜ ਉਸ ਉਸ ਜਗ੍ਹਾ ਤੇ ਗਾ ਰਿਹਾ ਜਿੱਥੇ ਸੋਚ ਵੀ ਨਹੀਂ ਸਕਦੇ ਪੰਜਾਬੀ। ਇਹ ਜਿਹੜੇ ਫੁਕਰੇ ਪੰਜਾਬੀ ਨੇ ਨਾ, ਮੈਂ ਨਾਮ ਨਹੀਂ ਲੈਣੇ, ਤੁਹਾਨੂੰ ਪਤਾ ਫੁਕਰੇ ਕੌਣ ਆ ਤੇ ਚੰਗੇ ਕੌਣ ਆ। ਇਹ ਬਸ ਇੱਥੇ ਫੋਕੀਆਂ ਫੜਾਂ ਮਾਰਨ ਵਾਲੇ ਨੇ। ਚੰਡੀਗੜ੍ਹ ਗਾ ਲਿਆ, ਲੁਧਿਆਣੇ ਗਾ ਲਿਆ, ਵੱਧ ਤੋਂ ਵੱਧ ਕੀ ਦੁਬਈ ਜਾ ਕੇ ਸ਼ੋਅ ਕਰ ਲਓਗੇ। ਤੇ ਤਦੇ ਤੁਹਾਨੂੰ ਆਪਣੇ ਮੁਲਕ ਛੱਡ ਕੇ ਦੂਜੇ ਮੁਲਕਾਂ ਵਿੱਚ ਜਾਣਾ ਪੈ ਰਿਹਾ, ਕਿਉਂਕਿ ਤੁਸੀਂ ਦੁਸ਼ਮਣੀਆਂ ਪਾਲੀਆਂ ਨੇ, ਪਿਆਰ ਨਾਲੋਂ ਜ਼ਿਆਦਾ ਦੁਸ਼ਮਣੀਆਂ ਪਾਲੀਆਂ ਨੇ ਤੁਸੀਂ। ਦਿਲਜੀਤ ਦੋਸਾਂਝ ਮੇਰੇ ਕੋਈ ਮਾਸੀ ਦਾ ਪੁੱਤ ਨਹੀਂਗਾ, ਪਰ ਮੈਂ ਗੱਲ ਸੱਚੀ ਕਰਾਂਗਾ, ਇਹ ਮੁੰਡੇ ਨੇ ਵਿਚਾਰੇ ਨੇ ਕਮਾਲ ਕਰ ਦਿੱਤੀ ਆ। ਸੁਰੀਲਾ ਵੀ ਆ, ਹੋਣਹਾਰ ਵੀ ਆ, ਲਿਆਕਤ ਵੀ ਆ, ਤੇ ਇਸ ਬੰਦੇ ਨੂੰ ਤਹਿਜ਼ੀਬ ਆ ਕਿ ਵੱਡਿਆਂ ਦਾ ਸਤਿਕਾਰ ਵੀ ਕਰਦਾ। ਫਿਰ ਇਹ ਵੀ ਮੈਂ ਤੁਹਾਨੂੰ ਦੱਸਦਾ, ਚੰਗੇ ਸਿੰਗਰਾਂ ਦਾ ਸਤਿਕਾਰ ਵੀ ਕਰਦਾ।
ਜਿਹੜੇ ਉਹਨਾਂ ਦੇ ਸੀਨੀਅਰ ਨੇ, ਗੁਰਦਾਸ ਭਾਜੀ ਦਾ, ਹੰਸ ਭਾਜੀ, ਸਾਰਿਆਂ ਦਾ ਉਹ ਸਤਿਕਾਰ ਬਹੁਤ ਕਰਦਾ। ਦਿਲਜੀਤ ਦਾ ਮੈਂ ਇਹਨਾਂ ਗੱਲਾਂ ਤੋਂ ਫੈਨ ਆ। ਹਾਲਾਂਕਿ ਗਾਣਾ ਮੇਰਾ ਥੋੜਾ ਡਿਫਰੈਂਟ ਟੇਸਟ ਆ, ਦਿਲਜੀਤ ਮੇਰੇ ਬੱਚੇ ਸੁਣਦੇ ਨੇ, ਮੈਂ ਸੁਣਦਾ ਆ ਬਹੁਤ ਘੱਟ, ਮੈਂ ਇਹ ਸੱਚ ਆ, ਪਰ ਬੰਦੇ ਦੀ ਸ਼ਖਸੀਅਤ ਨੂੰ ਵੀ ਪਿਆਰ ਕਰਨਾ ਚਾਹੀਦਾ, ਇਕੱਲੇ ਗਾਣੇ ਨੂੰ ਨਹੀਂ। ਇਹ ਬੰਦਾ ਇਸ ਵੇਲੇ ਜਿੱਥੇ ਇੱਥੇ ਕੋਈ ਪੰਜਾਬੀ ਸਿੰਗਰ ਨਹੀਂ, ਜਿਹੜਾ ਇਹ ਅਡਾਨੀ ਅੰਬਾਨੀ ਵਰਗੇ ਜਿਹੜੇ ਆ ਨਾ, ਇਹ ਜਿਹਨੂੰ ਮਰਜ਼ੀ ਲਿਆ ਸਕਦੇ, ਜਿਹੜੇ ਸਿੰਗਰ ਨੂੰ ਇਹ ਚਾਹਣ ਲਿਆ ਸਕਦੇ ਨੇ, ਪਰ ਪੰਜਾਬੀਆਂ ਵਿੱਚੋਂ ਸਿਰਫ ਇੱਕ ਦਿਲਜੀਤ ਨੂੰ ਉਹਨੇ ਸੱਦਿਆ ਉੱਥੇ। ਹਾਲਾਂਕਿ ਬਾਲੀਵੁੱਡ ਲਾ ਲਓ, ਕ੍ਰਿਕਟ ਲਾ ਲਓ, ਕੋਈ ਦੁਨੀਆ ਦਾ ਕੋਈ ਐਸਾ ਬੰਦਾ ਹੈ ਹੀ ਨਹੀਂ ਜਿਹੜਾ ਵੱਡਾ ਬੰਦਾ ਉੱਥੇ ਨਾ ਪਹੁੰਚਿਆ ਹੋਵੇ। ਤੋਬਾ, ਮੈਂ ਲਾਈਫ 'ਚ ਐਸਾ ਵਿਆਹ ਨਹੀਂ ਕੋਈ ਵੇਖਿਆ। ਤੇ ਚਲੋ ਮੈਂ ਇਹ ਨਹੀਂ ਕਹਾਂਗਾ ਪੈਸੇ ਖਰਾਬ ਕੀਤਾ, ਕਈ ਲੋਕ ਕਹਿੰਦੇ ਨੇ ਇੰਨੇ ਪੈਸੇ 'ਚ ਆਹ ਕਰ ਸਕਦਾ ਉਹ। ਦੇਖੋ, ਜਿਹਦੇ ਕੋਲ ਮਾਲਕ ਨੇ ਦਿੱਤਾ ਹੋਇਆ ਪੈਸਾ ਉਹ ਆਪਣੇ ਬੱਚਿਆਂ ਦੇ ਵਿਆਹਾਂ ਸ਼ਾਦੀਆਂ ਤੇ ਨਹੀਂ ਲਾਵੇਗਾ ਤੇ ਫਿਰ ਕੀ ਫਾਇਦਾ ਪੈਸੇ ਇੰਨੇ ਦਾ? ਲਾਏ ਨੇ, ਉਹਦਾ ਫਰਜ਼, ਉਹਨਾਂ ਦੇ ਬੱਚੇ ਨੇ, ਮਾਲਕ ਉਹਨਾਂ ਦੇ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ, ਨਵੀਂ ਜੋੜੀ ਨੂੰ। ਕਹਿੰਦੇ ਨੇ ਕਿਸੇ ਵੈਰੀ ਦਾ ਵੀ ਬੁਰਾ ਨਾ ਤੱਕੋ। ਤੇ ਬਾਕੀ ਗੱਲਾਂ ਅਸੀਂ ਕਿਸੇ ਦਿਨ ਉਹਨਾਂ ਦੇ ਵਿਆਹ ਦੀਆਂ ਜ਼ਰੂਰ ਕਰਨੇ, ਪਰ ਅੱਜ ਜਿਹੜਾ ਦਿਲਜੀਤ ਦੋਸਾਂਝ ਦਾ ਮੈਨੂੰ ਚੰਗਾ ਲੱਗਾ, ਆ ਵੀਡੀਓ ਵੀ ਤੁਸੀਂ ਨਾਲੋਂ ਨਾਲ ਦੇਖ ਰਹੇ ਹੋ, ਸ਼ਾਹਰੁਖ ਖਾਨ ਹੋਣੀ, ਸਲਮਾਨ ਖਾਨ ਹੋਣੀ, ਕਰੀਨਾ ਕਪੂਰ, ਕਰਿਸ਼ਮਾ ਕਪੂਰ, ਜਿਹੜੇ ਜਿਹੜੇ ਬੰਦੇ ਉਹਦੇ ਪਿੱਛੇ ਭੰਗੜਾ ਪਾ ਰਹੇ ਨੇ, ਡਾਂਸ ਕਰ ਰਹੇ ਨੇ, ਪੰਜਾਬੀ ਸਿੰਗਰਾਂ ਦੇ ਨਾਲ ਇਦਾਂ ਘੱਟ ਹੁੰਦਾ। ਤੇ ਇਸ ਬੰਦੇ ਨੇ ਆਪਣੀ ਜਗ੍ਹਾ ਬਣਾ ਲਈ ਆ ਦਿਲਜੀਤ ਨੇ। ਇਹ ਬੰਦਾ ਉਹ ਆ ਬੰਦਾ ਜਿਹੜਾ ਬ੍ਰੇਕਫਾਸਟ ਅਮਿਤਾਭ ਬੱਚਨ ਨਾਲ ਕਰਦਾ, ਲੰਚ ਸ਼ਾਹਰੁਖ ਖਾਨ ਨਾਲ ਕਰਦਾ ਤੇ ਡਿਨਰ ਆਮੀਰ ਖਾਨ ਨਾਲ ਕਰਦਾ ਤੇ ਸਲਮਾਨ ਖਾਨ ਨਾਲ ਕਰਦਾ। ਕਰੀਨਾ ਕਪੂਰ, ਕਰਿਸ਼ਮਾ ਕਪੂਰ ਵਰਗੀਆਂ ਬਿਗੇਸਟ ਫੈਨ ਆ ਇਸ ਬੰਦੇ ਦੀਆਂ, ਕਿਉਂਕਿ ਇਹਨੇ ਕੁਝ ਵੱਖਰਾ ਕੀਤਾ। ਸਿੰਗਰ ਹੋਰ ਵੀ ਆ ਬਹੁਤ ਆ ਪੰਜਾਬ 'ਚ ਜਿਹਨਾਂ ਨੂੰ ਪਤਾ ਨਹੀਂ ਕਰੀਨਾ ਕਪੂਰ ਕੌਣ ਆ, ਇਹ ਕੌਣ ਨਹੀਂ। ਨਾਮ ਨਹੀਂ ਮੈਂ ਅੱਜ ਕੋਈ ਵੀ ਲੈਣਾ, ਤੇ ਇਸ ਨਾ ਮੇਰੀ ਕਿਸੇ ਨਾਲ ਪਰਸਨਲ ਰੰਜਿਸ਼ ਆ, ਇਹ ਮੈਂ ਹਮੇਸ਼ਾ ਕਹਿਣਾ। ਪਰ ਮੈਨੂੰ ਜੋ ਮੈਂ ਦੇਖਦਾ ਨਾ ਅੱਜ ਕੱਲ੍ਹ ਚੱਲਣ ਲੱਗ ਪਿਆ, ਉਹ ਦੇਖ ਕੇ ਮੈਨੂੰ ਦੁੱਖ ਬਹੁਤ ਹੁੰਦਾ, ਤਦੇ ਫਿਰ ਮੈਂ ਗੱਲ ਕਰਨ ਲੱਗ ਪੈਂਦਾ, ਕਿਉਂਕਿ ਮੈਂ ਗੱਲ ਖੁੱਲ੍ਹ ਕੇ ਕਰ ਲੈਂਦਾ ਹੁੰਦਾ। ਮੈਨੂੰ ਇਹ ਪ੍ਰੋਬਲਮ ਕਹਿ ਲਓ, ਮੇਰੀ ਆਦਤ ਕਹਿ ਲਓ, ਜੋ ਮਰਜ਼ੀ ਤੁਸੀਂ ਇਹਨੂੰ ਨਾਮ ਦੇ ਦਿਓ, ਪਰ ਮੈਂ ਗੱਲ ਖੁੱਲ੍ਹ ਕੇ ਕਰ ਲੈਂਦਾ ਹੁੰਦਾ। ਸੋ ਦਿਲਜੀਤ ਦੋਸਾਂਝ ਜ਼ਿੰਦਾਬਾਦ ਆ, ਜਿਹੜਾ ਪੰਜਾਬੀਆਂ ਨਾਲ ਖੜਦਾ ਵੀ ਆ ਤੇ ਪੰਜਾਬੀਆਂ ਦੀ ਗੱਲ ਕਰਦਾ ਤੇ ਪੰਜਾਬੀਆਂ ਨੂੰ ਪ੍ਰੈਜ਼ੈਂਟੇਸ਼ਨ ਉਹਨਾਂ ਦੀ ਦਿੰਦਾ ਆ ਹਰ ਜਗ੍ਹਾ ਜਾ ਕੇ, ਐਸੇ ਐਸੇ ਸ਼ੋਆਂ ਦੇ ਵਿੱਚ ਜਿੱਥੇ ਕੋਈ ਸੋਚ ਵੀ ਨਹੀਂ ਸਕਦਾ। ਪ੍ਰਾਈਵੇਟ ਜੈਟ ਇਸ ਬੰਦੇ ਵਾਸਤੇ ਭੇਜਿਆ, ਇੱਕ ਜਗ੍ਹਾ ਹੀ ਨਹੀਂ, ਅੱਗੇ ਵੀ ਬਹੁਤ ਜਗ੍ਹਾ ਪ੍ਰਾਈਵੇਟ ਜੈਟ ਕੰਪਨੀਆਂ ਦੇ ਵਾਸਤੇ ਭੇਜਦੀਆਂ ਨੇ। ਚੰਗੀ ਗੱਲ ਹੈ, ਜੋ ਮਰਜ਼ੀ ਹੈ, ਦਸਤਾਰ ਧਾਰ ਕੇ ਬੰਦਾ ਅੱਜ ਉੱਥੇ ਪੂਰਾ ਬਾਲੀਵੁੱਡ ਨਾਲ ਨਚਾਇਆ ਹੋਇਆ ਨਾ ਉਹਨੇ, ਜਿਹੜੇ ਬਾਲੀਵੁੱਡ ਵਾਲੇ ਕਿਸੇ ਨੂੰ ਕੱਖ ਨਹੀਂ ਸਮਝਦੇ, ਉਹ ਦਿਲਜੀਤ ਦੇ ਪਿੱਛੇ ਪਿੱਛੇ ਨੱਚ ਰਹੇ ਨੇ। ਸਾਨੂੰ ਜੈਲਸ ਨਹੀਂ ਕਰਨੀਆਂ ਚਾਹੀਦੀਆਂ, ਜਿਹੜੀ ਪ੍ਰਾਊਡ ਵਾਲੀ ਗੱਲ ਆ ਉਹ ਵੀ ਖੁੱਲ੍ਹ ਕੇ ਕਰਨੀ ਚਾਹੀਦੀ ਹੈ। ਤੇ ਮੈਨੂੰ ਚੰਗਾ ਲੱਗਾ ਦੇਖ ਕੇ ਕਿ ਸਾਡਾ ਦਸਤਾਰਧਾਰੀ ਬੰਦਾ ਉੱਥੇ ਤੁੰਨ ਪਾਏ ਹੋਏ ਨੇ। ਅਡਾਨੀ ਅੰਬਾਨੀਆਂ ਵਰਗੇ ਉਹਦਾ ਬੇਟਾ ਦਿਲੋਂ ਕਿੱਦਾਂ ਕਹਿੰਦਾ 20 ਮਿੰਟ ਹੋਰ ਪਲੀਜ਼, ਹਾਲਾਂਕਿ ਉਹ ਛਿੱਤਰਾਂ ਨਾਲ ਵੀ ਗਵਾ ਸਕਦੇ ਕਿਸੇ ਨੂੰ ਵੀ। ਅਗਲਾ ਕਹਿੰਦਾ 20 ਮਿੰਟ, ਦਿਲਜੀਤ ਕਹਿੰਦਾ ਅੱਧਾ ਘੰਟਾ ਗਾਊਂਗਾ, 20 ਮਿੰਟ ਕੀ। ਸੋ ਚੰਗਾ ਲੱਗਾ ਯਾਰ, ਵਧੀਆ ਲੱਗਾ ਤੇ ਪ੍ਰਸ਼ੰਸਾ ਕਰਨੀ ਚਾਹੀਦੀ ਜਦੋਂ ਸਾਡੇ ਪੰਜਾਬੀ ਕਦੇ ਕਿਤੇ ਜਾ ਕੇ ਇਹੋ ਜਿਹਾ ਨਾਮ ਬਣਾਉਂਦੇ ਨੇ, ਇਹੋ ਇਹੋ ਜਿਹੀ ਜਗ੍ਹਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹ ਬੰਦੇ ਕਿਸੇ ਨੂੰ ਵੀ ਲੈ ਆਉਣ, ਕਿਸੇ ਨੂੰ ਵੀ ਗਾਉਣ ਲੈ ਆਉਣ, ਇੰਨਾ ਕੁ ਪੈਸਾ ਇਹਨਾਂ ਕੋਲ ਆ। ਪਰ ਉੱਥੇ ਕਮਾਲ ਕਰਤੀ, ਦੋ ਮੇਨ ਸਿੰਗਰ ਰਿਹਾਨਾ ਤੇ ਦਿਲਜੀਤ, ਉਹਨਾਂ ਨੇ ਮੇਨ ਰੱਖੇ ਨੇ। ਸੋ Diljit, keep it up, good work man, ਚੱਕ ਦੇ ਫੱਟੇ। ਸਤਿ ਸ਼੍ਰੀ ਅਕਾਲ।
Subscribe to One India channel and never miss an update.